ਮਾਏ ਮੇਰੀਏ, ਮੇਰੀਏ, ਨੀ ਮਾਏ ਮੇਰੀਏ, ਮੇਰੀਏ। ਹੋ ਚਿੱਠੀ ਤੇਰੀ ਪੜ੍ਹ ਕੇ ਨੀ ਮਾਏ, ਨੀ ਮੈਂ ਬੁੱਕਾਂ ਦੇ ਬੁੱਕ ਰੋਇਆ। ਹੋ ਕੀ ਲਿਖਾਂ, ਕਿਨੂੰ ਹਾਲ ਸੁਣਾਵਾਂ, ਤੇਰਾ ਪੁੱਤ ਮਾਂ ਬੇਵਸ ਹੋਇਆ। ਹਾਏ ਚਿੱਠੀ ਤੇਰੀ ਆਈ, ਚਿੱਤ ਪੜ੍ਹ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨੀ ਜੀ ਮਾਂ। ਹਾਏ ਚਿੱਠੀ ਤੇਰੀ ਆਈ, ਚਿੱਤ ਪੜ੍ਹ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨੀ ਜੀ ਮਾਂ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ, ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ। ਹਾਏ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ, ਚਿੱਤ ਪੜ੍ਹ ਕੇ ਉਦਾਸ ਹੋਇਆ, ਲਿਖਿਆ ਤੂੰ ਲੱਗਦਾ ਨੀ ਜੀ ਮਾਂ। ਹਾਏ ਚਿੱਠੀ ਤੇਰੀ ਆਈ। ਹੋ ਚਿੱਠੀ ਚੋਂ ਸੁਗੰਧ ਮੈਨੂੰ ਵਤਨਾਂ ਦੀ ਆਈ, ਚਿੱਤ ਖੁਰ ਕੇ ਅੱਖਾਂ ਦੇ ਵਿੱਚ ਆ ਗਿਆ। ਹੰਝੂਆਂ ਨੇ ਤਿੱਪ ਤਿੱਪ ਅੱਖੀਆਂ ਚੋਂ ਚੋਇਆ, ਜਾਂਦਾ ਜਾਂਦਾ ਮੈਨੂੰ ਚੰਦਰਾ ਰੁਲਾ ਗਿਆ। ਹਾਏ ਨੀ ਜਾਂਦਾ ਜਾਂਦਾ ਮੈਨੂੰ ਚੰਦਰਾ ਰੁਲਾ ਗਿਆ। ਵਤਨਾਂ ਦੇ ਵਿੱਚ ਮੇਰੇ ਆਪਣੇ ਨੇ ਵਸਦੇ ਨੀ ਮਾਏ ਮੇਰੀਏ, ਵਤਨਾਂ ਦੇ ਵਿੱਚ ਮੇਰੇ ਆਪਣੇ ਨੇ ਵਸਦੇ ਹੈ, ਵਿੱਚ ਪਰਦੇਸਾਂ ਮੇਰਾ ਕੀ ਮਾਂ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ, ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ। ਇਹ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ। ਹੱਸਣਾ ਹਸਾਉਣਾ ਇੱਥੇ, ਰੁੱਸਣਾ ਮਨਾਉਣਾ ਇਹ ਤਾਂ ਟੱਬਰਾਂ ਦੇ ਵਿੱਚ ਰਹਿੰਦਾ ਚੱਲਦਾ। ਕਿਹਦੇ ਨਾਲ ਰੁੱਸਾਂ ਤੇ ਮੈਂ ਕਿਸ ਨੂੰ ਮਨਾਵਾਂ, ਦਿਲ ਸੋਚ ਲੈ ਵਿਛੋੜਾ ਕਿਵੇਂ ਚੱਲਦਾ। ਹਾਏ ਨੀ ਦਿਲ ਸੋਚ ਲੈ ਵਿਛੋੜਾ ਕਿਵੇਂ ਚੱਲਦਾ। ਚਿੱਤ ਨਾ ਨੀ ਲੱਗੇ ਤੇਰਾ ਸਾਰਿਆਂ ਦੇ ਵਿੱਚ ਨੀ ਮਾਏ ਮੇਰੀਏ, ਚਿੱਤ ਨਾ ਨੀ ਲੱਗੇ ਤੇਰਾ ਸਾਰਿਆਂ ਦੇ ਵਿੱਚ, ਸੋਚ ਮੇਰੇ ਉੱਤੇ ਬੀਤਦੀ ਹੋਗੀ ਮਾਂ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ, ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ। ਹਾਏ ਚਿੱਠੀ ਤੇਰੀ ਆਈ।
ਹੋ ਬਾਪੂ ਸਿਰ ਕਰਜ਼ੇ ਦੀ ਪੰਡ ਨਹੀਂ ਆ ਭੁੱਲਿਆ ਮੈਂ ਭੈਣ ਦਾ ਵਿਆਹ ਨੀ ਮੇਰੀ ਅੰਮੀਏ। ਹੋ ਕਰਕੇ ਕਮਾਈਆਂ ਜਦੋਂ ਆਊ ਤੇਰਾ ਨਾਜ ਨਹੀਂਓ ਜਾਣੇ ਚੱਕੇ ਚਾਅ ਨੀ ਮੇਰੀ ਅੰਮੀਏ। ਹਾਏ ਨੀ ਨਹੀਂਓ ਜਾਣੇ ਚੱਕੇ ਚਾਅ ਨੀ ਮੇਰੀ ਅੰਮੀਏ। ਚਿੱਤ ਕਰੇ ਵੇਖਾਂ ਮੈਂ ਵੀ ਪਾਪਾ ਪਾਪਾ ਕਹਿੰਦੀ ਨੀ ਮਾਏ ਮੇਰੀਏ। ਚਿੱਤ ਕਰੇ ਵੇਖਾਂ ਮੈਂ ਵੀ ਪਾਪਾ ਪਾਪਾ ਕਹਿੰਦੀ ਹੋਈ ਜੰਮ ਕੇ ਜਵਾਨੀ ਜਿਹੜੀ ਧੀ ਮਾਂ, ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ ਨੀ ਮਾਏ ਮੇਰੀਏ। ਤੈਨੂੰ ਤਾਂ ਵਿਛੋੜਾ ਮੇਰਾ ਕੱਲੇ ਦਾ ਹੀ ਖਾਵੇ, ਮੈਥੋਂ ਵਿਛੜਿਆ ਕੱਲਾ ਕੱਲਾ ਜੀ ਮਾਂ। ਹਾਏ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ, ਹਾਏ ਚਿੱਠੀ ਤੇਰੀ ਆਈ।